ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੁਹਾਰਕਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਹਿਰ ਦੇ ਲਾਗੇ ਹੀ ਆ ਜਿਹੜਾ ਵੀਰ ਜੀ ਹੋਣਾ ਦਾ ਨਾਲ ਡੇਅਰੀ ਦਾ ਕੰਮ ਆ। ਸਾਰੇ ਆਪਾਂ ਦੇਖ ਸਕਦੇ ਪਸ਼ੂ ਚੰਗੇ ਹੀ ਰੱਖੇ ਵੀਰ ਜੀ ਹੋਣਾ ਨੇ, ਨਾਲ ਕਦੀ ਕਦੀ ਲਿਆ ਕੇ ਕੋਈ ਵਿੱਚ ਵਾਰ ਵੇਚ ਵੀ ਲੈਂਦੇ ਆ। ਤੇ ਅੱਜ ਤੁਹਾਨੂੰ ਦੋ ਤੁਹਾਨੂੰ ਵਿਖਾਉਣੀਆਂ ਵਾ ਜਿਹੜੀਆਂ ਵਿਕਣ ਵਾਲੀਆਂ। ਇੱਕ ਮੱਝ ਉਹ ਵੀ ਤੁਹਾਨੂੰ ਦਿਖਾਉਣੀ ਸੀ, ਪਰ ਉਹ ਆਉਣ ਤੋਂ ਪਹਿਲਾਂ ਹੀ ਵੇਚੀ ਆ, ਚੰਗੇ ਦੁੱਧ ਵਾਲੀ ਆ ਵੀ। ਤੇ ਹੁਣ ਇੱਕ ਆਹ ਵਾਲੀ ਮੱਝ ਤੇ ਇੱਕ ਆ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ। ਕਦੀ ਕਦੀ ਲਿਆ ਕੇ ਵੇਚਦੇ ਜੇ ਫਿਰ ਹੁਣ?
ਨਹੀਂ, ਉਹ ਤੁਹਾਡੇ ਵੀਡੀਓ ਦੇ ਬੰਦੇ ਜੁੜੇ ਆ ਆਪਣੇ ਨਾਲ ਸੱਜਣ ਮਿੱਤਰ, ਤੇ ਉਹ ਇੱਕ ਦੋ ਲਿਆਈ ਦੀਆਂ ਤੇ ਕੋਈ ਨਾ ਕੋਈ ਲੈ ਜਾਂਦਾ, ਵੀਡੀਓ ਪਾ ਦਿੱਤੀ ਆ।
ਅੱਛਾ, ਠੀਕ ਹੈ। ਠੀਕ ਠੀਕ ਹੈ।
ਹਾਂਜੀ।
ਠੀਕ, ਮਤਲਬ ਇੱਕ ਵੀਡੀਓ ਪਾ ਦਈਏ ਤੇ ਫਿਰ ਦੋ ਮਹੀਨੇ ਨਿਕਲ ਜਾਂਦੇ ਆ।
ਹਾਂ, ਨਿਕਲ ਜਾਂਦੇ ਨਿਕਲ ਜਾਂਦੇ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾਮ ਆਪਣਾ ਕੁਲਦੀਪ ਸਿੰਘ ਜੀ ਤੇ ਪਿੰਡ ਲੁਹਾਰਕਾ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ, ਸ਼ਹਿਰ ਦੇ ਲਾਗੇ ਹੀ ਆ ਨਾ ਆਪਣੇ।
ਹਾਂ, ਸ਼ਹਿਰ ਦੇ ਲਾਗੇ ਹੀ ਆਪਣੇ, ਪੰਜ ਛੇ ਕਿਲੋਮੀਟਰ ਸ਼ਹਿਰ, ਤੇ ਇੱਧਰੋਂ ਰਾਜਸਥਾਨ ਏਅਰਪੋਰਟ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਹੀ ਆ।
ਠੀਕ ਹੈ। ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। ਫੋਨ ਨੰਬਰ ਹੈਗਾ ਅਠਾਨਵੇਂ ਸੱਤ ਪੱਚੀ ਜ਼ੀਰੋ ਪਚਾਨਵੇਂ ਉਨਾਹਠ।
ਹਾਂਜੀ, ਠੀਕ ਹੈ।
ਹਾਂਜੀ।
ਤੇ ਦੋ ਹੀ ਰਹਿ ਗਈਆਂ ਫਿਰ?
ਹਾਂਜੀ, ਦੋ ਹੀ ਰਹਿ ਗਈਆਂ ਜੇ, ਇੱਕ ਮੱਝ ਇੱਕ ਹੈਗੀ ਸੀ, ਉਹ ਵੇਚੀ ਤੁਹਾਡੇ ਆਉਣ ਤੋਂ ਪਹਿਲਾਂ, ਰਾਹ 'ਚ ਆਪਣੀ ਗੱਲ ਹੋਈ।
ਅੱਛਾ, ਮੱਝ ਸੱਜਰ ਸੂਈ ਹੈ ਨਾ?
ਸੱਜਰ ਸੂਈ, ਸੂਈ ਨੂੰ ਹਫ਼ਤਾ ਕੁ ਹੋਇਆ ਜੇ, ਤੇ ਚੰਗੇ ਰਿਕਾਰਡ ਵਾਲੀ ਮੱਝ ਸੀ।
ਅੱਛਾ, ਕਿੰਨਾ ਦੁੱਧ ਤਿਆਰ ਹੋਣਾ ਉਹਦੇ ਕੋਲ?
ਦੁੱਧ ਚੌਦਾਂ ਲੀਟਰ ਇਸ ਵੇਲੇ ਤਿਆਰ ਆ ਤੇ ਹਫ਼ਤਾ ਆਇਆ ਸੂਈ ਨੂੰ ਅਜੇ, ਅਜੇ ਮੈਲਾ ਮੂਲੇ ਤੇ ਚੱਲਣਾ ਆ।
ਤਿਆਰ ਹੈ ਜੀ, ਅਜੇ ਤਾਂ ਦੁੱਧ ਵਾਧੂਗੀ ਹੈ ਨਾ ਹੋਰ।
ਹਾਂਜੀ, ਵੱਧ ਦੁੱਧ ਇਹਦੇ ਅਠਾਰਾਂ ਕਰੂਗੀ, ਅਠਾਰਾਂ ਲੀਟਰ।
ਕਿੰਨਾ ਕੁ ਦੁੱਧ ਉਤਰਾ ਕਰ ਜੂਗੀ ਆ? ਪਰ ਵੇਗੀ ਹੈ ਨਾ ਹੁਣ ਤਾਂ ਪਹਿਲਾਂ ਹੀ। ਆਹ ਜਿਹੜੀ ਮੱਝ
ਵੇਖੀ ਤਾਂ ਬਹੁਤ ਚੰਗੀ ਮੱਝ।
ਡੇਅਰੀਆਂ 'ਚ ਮਾਲ ਜਿਹੜਾ ਵੀ ਹੁੰਦਾ ਵਾ ਚੰਗਾ ਹੀ ਹੁੰਦਾ ਵਾ ਸਾਰਾ, ਚੰਗੇ ਦੁੱਧ ਵਾਲਾ ਹੀ ਸਾਰੀਆਂ ਹੁੰਦੀਆਂ ਵਾ। ਹਜੇ ਟਾਈਮ ਜਿਹੜਾ ਆਪਣਾ ਤਕਰੀਬਨ ਕੋਈ ਬਾਰਾਂ ਸਾਢੇ ਬਾਰਾਂ ਦੇ ਲਾਗੇ ਬੰਨੇ ਦਾ ਹੋਣਾ ਵਾ, ਡੇਢ ਵਜੇ ਦਾ ਟਾਈਮ ਹੈ ਜਿਹੜਾ, ਇੱਕ ਵੱਜ ਕੇ ਤੇ ਤੀਹ ਮਿੰਟ ਹੋਏ ਆ।
ਹਾਂਜੀ
ਤੇ ਫਿਰ ਵੀ ਆਪਾਂ ਦੇਖ ਸਕਦੇ ਹਾਂ ਚੰਗੀ ਸੋਹਣੀ ਬਣੀ ਆ। ਤੇ ਚਵਾਈ ਤਾਂ ਫਿਰ ਵੀਰ ਜੀ ਸਾਰੇ ਡੰਗਰਾਂ ਦੇ ਨਾਲ ਹੀ ਹੁੰਦੀ ਹੋਣੀ ਆ, ਜਿੰਨਿਆਂ ਦੇ ਘਰ ਵਾਲਿਆਂ ਦੀ ਓਨਿਆਂ ਦੀ ਇਹਨਾਂ ਦੀ।
ਹਾਂਜੀ ਹਾਂਜੀ, ਨਾਲ ਹੀ ਨਾਲ। ਹਾਂਜੀ ਹਾਂਜੀ, ਕੋਈ ਟਾਈਮ ਨਹੀਂ, ਕੋਈ ਲੈਣਾ ਦੇਣਾ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਗਾਂ ਇਤਾਂ ਹੀ ਆਪਾਂ ਕਰਨੀ ਹੈ। ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ ਵਾ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਪੰਦਰਾਂ ਕਿਲੋ ਆ, ਆਪਾਂ ਚੌਦਾਂ ਹੀ ਕਵਾਂਗੇ।
ਤਿਆਰ ਜਿਹੜਾ, ਤੇ ਕਿੰਨਾ ਕੁ ਦੇਈ ਜਾਊਗੀ ਦੁੱਧ?
ਤਿਆਰ ਹੈ ਜਿਹੜਾ। ਦੁੱਧ ਵੀਰ ਜੀ ਸਤਾਰਾਂ ਕਿਲੋ ਦਊਗੀ।
ਤੋਰੋ ਫਿਰ ਇੱਕ ਵਾਰੀ ਨੂੰ।
ਲਓ ਜੀ।
ਆਹ ਜਿਹੜਾ ਬੱਚਾ ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ,
ਹਟ।
ਦੁੱਧ ਜਿਹੜਾ ਇਹਦੇ ਕੋਲ ਹੁਣ ਚੌਦਾਂ ਪੰਦਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਇਹ ਡੇਢ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ। ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦੇ ਅੰਦਾਜ਼ੇ ਲਾਵੇ।
ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਪੂਰਾ ਭਰੂਗੀ। ਤੇ ਕਿੰਨਾ ਕੁ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਹੈ।
ਕਿੰਨਾ?
ਤਾਂ ਮੁੱਲ ਕਰਨ ਨੂੰ ਤੇ ਭਾਵੇਂ ਬਿਆਲੀ ਹਜ਼ਾਰ ਕਰੀ ਜਾਈਏ, ਪੂਰੇ ਚਾਲੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ।
ਹਾਂ
ਚਲੋ ਵਿੱਚੋਂ ਹਜ਼ਾਰ ਖੰਡ ਹੋਰ ਛੋਟ ਕਰ ਦੋਗੇ।
ਚਲੋ ਕੋਈ ਗੱਲ ਨਹੀਂ, ਹਜ਼ਾਰ ਕਰ ਦਾਂਗੇ, ਹੋਰ ਕਰ ਦਾਂਗੇ ਯਾਰ।
ਠੀਕ ਆ, ਚਲੋ ਦਿਖਾ ਦਿਓ ਫਿਰ।
ਧਾਰਾ ਧੂਰਾ ਮਾਰ ਕੇ ਵਿਖਾ ਦਿੰਦੇ ਮਾੜੀ।
ਬੱਚਾ ਕੀ ਆ ਤੇਰਾ ਮਗਰ ਇਹਦੇ?
ਵੱਛੀ ਜੇ ਮਗਰ ਵੇਖੋ।
ਮਗਰ ਇਹਦੇ ਵੱਛੀ ਆ।
ਹਾਂਜੀ, ਕੋਈ ਵੰਗੇ ਵੰਗੇ ਦੀ ਲੋੜ ਨਹੀਂ ਆ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਆ,
ਜੇ ਆਪ ਮੱਖੀ ਮੱਛਰ ਦਾ ਟਾਈਮ ਤੁਹਾਨੂੰ ਪਤਾ ਤੇ ਵੰਗਾ ਪਾ ਕੇ ਦਈਦਾ ਚਲੋ।
ਠੀਕ ਆ। ਆਪਣੀ ਮਰਜ਼ੀ ਆ, ਅਗਰ ਰੱਸੀ ਪਾਉਣੀ ਤਾਂ ਪਾ ਲਓ, ਨਹੀਂ ਪਾਉਣੀ ਤਾਂ ਨਾ।
ਹਾਂ, ਬਗਾਨਾ ਵੀਰ ਕੋਈ ਮਤਲਬ ਬਹੂਗਾ ਤੇ ਮਤਲਬ ਰੱਸੀ ਪਾ ਕੇ।
ਠੀਕ ਹੈ ਜੀ।
ਹਾਂ, ਕੋਈ ਮੱਖੀ ਮੱਛਰ ਦਾ ਟਾਈਮ ਹੈ ਬਾਅਦ ਵੈਸੇ ਵੀ ਨਾ ਗਾਈਆਂ ਨੂੰ ਪਾ ਲੈਣੀ ਚਾਹੀਦੀ ਹੈ।
ਹਾਂ, ਦੇਖ ਸਕਦੇ ਥਣ ਜਿਹੜੇ ਇਹਦੇ ਪਸਮਾ ਕੇ ਚੰਗਾ ਥਣ ਤਿਆਰ ਕੀਤਾ ਇਹਨੇ, ਤੇ ਚਵਾ ਵੀ ਬਿਲਕੁਲ ਸਾਫ਼ ਹੈ ਜਿਹੜਾ।
ਵੇਖੋ ਚਵਾਈ,
ਠੀਕ ਹੈ ਜੀ। ਹਾਂ, ਦੇਖ ਸਕਦੇ ਥਣ।
ਥਣ ਰੁਕ ਰੁਕ ਦਾ ਕੱਢਦੀ ਪੂਰਾ।
ਤੇ ਚਾਲੀ ਚੋਂ ਹਜ਼ਾਰ ਕਹਿੰਦੇ ਕਿ ਛੱਡ ਦਿਆਂਗੇ ਇਹਦਾ।
ਹਾਂਜੀ
ਤੇ ਹੁਣ ਇੱਕ ਮੱਝ ਇਹ ਤੁਹਾਨੂੰ ਦਿਖਾਉਣੀ ਹੈ ਇੱਕ, ਇਹ ਵੀ ਚੰਗੇ ਰਿਕਾਰਡ ਵਾਲੀ ਆ। ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਇਹ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ, ਇਹ ਬੱਚਾ ਬੱਚਾ ਤੋਂ ਬਿਨਾਂ, ਇਹ ਬੱਚਾ ਮਰ ਗਿਆ ਹੈ।
ਬੱਚਾ ਇਹਦਾ ਮਰ ਗਿਆ ਵਾ।
ਹਾਂਜੀ,
ਬਾਕੀ ਥੱਲਿਓਂ ਚੰਗੀ ਆ ਇਹ ਵੀ। ਹਾਂਜੀ, ਲੈ ਆਓ।
ਦੂਜਾ ਸੂਆ ਜੇ ਪਿਓਰ।
ਠੀਕ ਆ। ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਤੇ ਹਵਾਨੇ ਦੀ ਥੱਲਿਓਂ ਵੀ ਬਣਤਰ ਚੰਗੀ ਹੈ।
ਅਰੇ ਅਰੇ ਬੱਗੇ ਬੱਚੇ।
ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਘਰ ਵਾਲੇ ਤੇ ਕਹਿੰਦੇ ਸੀ ਦੋ ਮਹੀਨੇ ਹੋਏ ਆ, ਆਪਾਂ ਕੋਈ ਤਿੰਨ ਮੰਨ ਕੇ ਲੈ ਲੈ।
ਅੱਛਾ ਅੱਛਾ, ਮਤਲਬ ਇਸ ਤਰ੍ਹਾਂ ਹੀ ਲਿਆਂਦੀ ਹੈ ਕਿ ਤੁਸੀਂ ਇਹ?
ਹਾਂ, ਇਹ ਲਿਆਂਦੀ ਆ ਆਪਣੇ ਘਰ, ਨਹੀਂ ਘਰੇ ਨਹੀਂ ਚੋਈ, ਉਹਨਾਂ ਦੇ ਦੱਸਣ ਮੁਤਾਬਕ ਆ ਤੇ ਇੰਨਾ ਟਾਈਮ ਹੋਇਆ।
ਠੀਕ ਹੈ, ਇਹ ਚੋਈ ਨਹੀਂ ਆ ਤੁਸੀਂ ਘਰੇ? ਠੀਕ ਹੈ। ਤੇ ਹੁਣ ਦੁੱਧ ਕਿੰਨਾ ਤਿਆਰ ਪੱਕਾ?
ਦੁੱਧ ਵੀ ਜੀ ਸੱਤ ਕਿਲੋ ਹੈਗਾ ਜੇ, ਇਹਦਾ ਭਾਵੇਂ ਕਿਲੋ ਕੋਈ ਘੱਟ ਹੀ ਮੰਨੇ, ਛੇ ਕਿਲੋ ਦੁੱਧ ਮੰਨੇ, ਭਾਵੇਂ ਦੋ ਟਾਈਮ ਤਿੰਨ ਟਾਈਮ ਚੋਲੇ ਆਪਣੇ ਘਰੇ।
ਅੱਛਾ, ਠੀਕ ਆ। ਤੇ ਮਿਲਦੀ ਕਿੱਦਾਂ ਜੀ?
ਮਿਲਦੀ ਥਾਪੀ ਤੇ ਜੀ, ਮਤਲਬ ਪਹਾੜਾ ਪਾ ਦਈਦਾ, ਪਹਾੜੇ ਤੇ ਮਿਲਦੀ ਹੈ।
ਠੀਕ ਆ। ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਜਾਇਜ਼ ਹੀ ਜੇ।
ਕਿੰਨਾ ਕੁ?
ਦੇਖੋ ਮੱਝ ਝੋਟੀ ਆ, ਕੋਈ ਡੋਲੇ ਡੋਲਿਆਂ 'ਚ ਨਹੀਂ ਆ ਮੱਝ ਦੇ ਹਿਸਾਬ ਨਾਲ।
ਆਹ ਚਲੋ ਮੱਝ ਤੇ ਸੋਹਣੀ ਆ। ਹਾਂਜੀ ਹਾਂਜੀ, ਸੱਜਰ ਨੇ ਵੀ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਦੁੱਧ ਬਾਰਾਂ ਤੇਰਾਂ ਲੀਟਰ ਪਵਾਇਆ ਵਾ, ਉਧਰੋਂ ਲਿਆਂਦੀਆਂ ਮੱਝਾਂ ਬੰਦਿਆਂ ਨੇ।
ਠੀਕ ਆ। ਅੱਛਾ, ਠੀਕ ਆ।
ਤੇ ਨਾੜਾ ਨੂੜਾ ਵੇਖੋ ਗੱਡੀ।
ਤੇ ਕਿੰਨਾ ਫਿਰ ਇਹਦਾ ਮੁੱਲ ਜਾਇਜ਼ ਆ?
ਮੁੱਲ ਬਵੰਜਾ ਹਜ਼ਾਰ,
ਬਵੰਜਾ ਨਾ ਕਰੀਏ, ਪੰਜਾਹ ਤੋਂ ਅੰਦਰ ਕਰੀਏ ਫਿਰ ਕੁਛ।
ਪੰਜਾਹ ਤੋਂ ਅੰਦਰ ਤੇ ਦੋ ਨੰਬਰ ਵਾਲੇ ਵੀ ਲਾਉਂਦੇ ਜੇ,
ਪਰ ਆਪਾਂ ਦੋ ਨੰਬਰ 'ਚ ਥੋੜ੍ਹਾ ਦੇਣੀ ਹੈ।
ਆਪਾਂ ਦੋ ਨੰਬਰ 'ਚ ਨਹੀਂ ਦੇਣੀ, ਆਪਾਂ ਸਾਹਬ ਵਾਲੇ ਨੂੰ ਦੇਣੀ।
ਇਹ ਹੈ ਕਿ ਕੱਦ ਵਜਨ 'ਚ ਚੰਗੀ ਆ।
ਹਾਂਜੀ, ਚਲੋ ਦੋ ਛੱਡ ਦਾਂਗੇ ਹੋਰ, ਪੰਜਾਹ ਪੰਜਾਹ ਚੋਂ ਦੋ ਛੱਡ ਦਾਂਗੇ, ਅੜਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਅੜਤਾਲੀ ਦੀ ਦੇ ਦੋਗੇ।
ਹਾਂ ਨਾ ਹੀ ਇਹ 'ਚ ਛੋੜ ਹੀ ਹੋਣੀ ਜੀ ਬਸ।
ਚਲੋ ਬਾਕੀ ਕੋਈ ਫੋਨ ਲਾਊਗਾ ਮੌਕੇ ਤੇ ਮਾਨ ਹੋਰ ਕਰ ਦੋਗੇ।
ਚਲੋ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ।
ਹਾਂਜੀ
ਬਾਕੀ ਇਹ ਹੈ ਕਿ ਚਲੋ ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਸਮਝਣਾ ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਖੜੋ ਜੀ।
ਹਾਂਜੀ।